ਜੇ ਤੁਸੀਂ ਮੰਨ ਲਓ ਐਂ ਲੈਣੀ ਆ ਪਚਵੰਜਾ ਹਜ਼ਾਰ ਦੀ ਐਨ ਓ ਸੀ ਨਾਲ।
ਨਾ ਜੀ, ਆਲਟੋ ਪਚਵੰਜਾ ਹਜ਼ਾਰ ਦੀ ਨਾ ਧੱਕਾ ਨਹੀਂ ਹੈਗਾ, ਅੱਠ ਮਾਡਲ ਆ।
ਹਾਂ, ਅੱਠ ਮਾਡਲ। ਤੇ ਤੁਸੀਂ ਉਧਰੋਂ ਕਹਿੰਦੇ ਰੇਟ ਘਟਾਉਣਾ, ਵਧੀਆ ਗੱਡੀ ਰੇਟ ਘਟਾਉਣਾ, ਜੇ ਵਧੀਆ ਗੱਡੀ ਰੇਟ ਘਟਾਤਾ, ਹੁਣ ਕਹਿੰਦੇ ਬਾਹਲਾ ਘੱਟ ਕਰਤਾ।
ਯਕੀਨ ਨਹੀਂ ਹੋ ਰਿਹਾ, ਸਹੁੰ ਲੱਗੇ।
ਨਹੀਂ ਨਹੀਂ, ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਆਲਟੋ ਜਾ ਕੇ ਲੈ ਜਾਓ, ਹੋਰ ਕੀ ਭਾਲਦੇ ਯਾਰ। ਬਾਰਾਂ ਹਨਾ ਜੀ,
ਬਾਰਾਂ ਮਾਡਲ ਆ, ਸਾਰੇ ਸ਼ੀਸ਼ੇ ਨਾਲ ਦੇ ਨੇ।
ਤੇ ਇਹ ਕਿੰਨੇ ਚ ਦੇ ਦਾਂਗੇ?
ਇਹ ਕਾਰ ਦੇ ਦਾਂਗੇ ਤੁਹਾਨੂੰ ਇੱਕੋ ਰੇਟ, ਦੇਣ ਲੈਣ ਵਾਲਾ ਰੇਟ ਆ, ਯਾਨੀ ਕਿ ਘੱਟ ਵੱਧ ਨਹੀਂ ਹੋਣਾ ਕਾਰ ਦਾ ਇਹਦਾ ਰੇਟ ਆ।
ਜ਼ਮੀਨ ਨਿਚੋੜ ਦੇ ਫਿਰ।
ਜਮਾ ਨਿਚੋੜ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ, ਸਵਾ ਲੱਖ ਵਾਲੀ।
ਆਹਾ, ਲੈ ਵੀਰੇ, ਦੋ ਹਜ਼ਾਰ ਬਾਰਾਂ ਮਾਡਲ ਦੀ ਆ।
ਹੈਂ, ਬਸ ਲੈ ਜਾਓ। ਇਹ ਪਤਾ ਇਹ ਥੋੜਾ ਚਿਰ ਖੜਨਗੇ ਗੱਡੀਆਂ, ਘੱਟ ਰੇਟ ਲਈ ਵਿਕ ਜਾਣੀਆਂ ਨੇ ਇਹ ਕਾਰਾਂ।
ਹਾਂ, ਵਿਕ ਜਾਣੀਆਂ ਨੇ,
ਜਿਹੜੇ ਬਾਈ ਨੇ ਪਹਿਲਾਂ ਕਿ ਤਸੱਲੀ ਕਰ ਲਵੇ, ਚੈੱਕ ਕਰ ਲਵੇ, ਚਲਾ ਲਵੇ, ਮਿਸਤਰੀ ਨੂੰ ਦਿਖਾ ਲਵੇ, ਠੀਕ ਹੈ ਨਾ? ਜੇ ਬੰਦਾ ਫਿੱਟ ਆ ਗੱਡੀ ਦੇ ਦਾਂਗੇ ਤੁਹਾਨੂੰ। ਤਾਂ ਯਾਨੀ ਤੁਹਾਨੂੰ ਪਤਾ ਰੇਟ ਸਵਾ ਚਾਰ, ਸਾਢੇ ਚਾਰ, ਚਾਰ ਹਰ ਇੱਕ ਬੰਦਾ ਮੰਗੀ ਜਾਂਦਾ, ਪਰ ਇਹ ਗੱਡੀ ਬ੍ਰੈਂਡ ਨਿਊ ਕੰਡੀਸ਼ਨ 'ਚ ਆ, ਗੱਡੀ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਪਚਾਸੀ ਹਜ਼ਾਰ ਦੀ, ਚੌਦਾਂ ਮਾਡਲ, ਤਿੰਨ ਪਚਾਸੀ ਦੀ।
ਮੰਗੇ ਰਹੇ ਜੀ। ਚੌਦਾਂ ਮਾਡਲ ਆ ਜੀ। ਨਾ ਯਕੀਨ ਬਾਈ,
ਤਿੰਨ ਪਚਾ ਸੱਠ ਹਜ਼ਾਰ ਚੱਲੀ ਗੱਡੀ, ਫਸਟ ਓਨਰ।
ਚੌਦਾਂ ਮਾਡਲ ਆ ਜੀ, ਫਿਰ ਵੀ ਨਹੀਂ ਰੇਟ ਹੈਗਾ ਇੰਨਾ ਦਾ।
ਤੇ ਉਹੀ ਕਹਿੰਦਾ ਜੀ ਤੁਸੀਂ ਤਾਂ ਕਿੰਨਾ ਦੇ ਦਾਂਗੇ ਗੱਡੀ ਆਪਾਂ ਲਾਸਟ ਇੱਕ ਲੱਖ ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ। ਉਹ ਡੇਢ ਲੱਖ ਰੇਟ ਆ ਇਹਦਾ।
ਡਿਜ਼ਾਇਰ ਆ,
Dzire V X I top model, ਬਿਲਕੁਲ ਬ੍ਰੈਂਡ ਨਿਊ ਕਾਰ, ਚਾਲੀ ਹਜ਼ਾਰ।
ਦੇਖ ਲਓ, ਇੱਕ ਲੱਖ ਚਾਲੀ ਹਜ਼ਾਰ ਦੀ
ਇਹ ਐਲ ਐਕਸ ਆਈ ਦਾ ਨੇ,
ਬਾਈ, ਇੱਕ ਲੱਖ ਪੱਚੀ ਹਜ਼ਾਰ ਦੀ ਗੱਡੀ ਹੈ। ਫਾਈਨਲ ਰੇਟ ਆ ਜਮੀ,
ਫਾਈਨਲ ਰੇਟ ਹੈ। ਸਾਰਾ ਕੁਝ ਲੱਗਿਆ A to Z, ਕੋਈ ਚੀਜ਼ ਦੀ ਘਾਟ ਨਹੀਂ। Seat cover, C D player, speaker ਸਾਰਾ ਕੁਝ ਨਵਾਂ ਲੱਗਿਆ।
ਬਸ ਤੇਲ ਪਵਾਓ ਤੇ ਗੱਡੀ ਚਲਾ।
ਠੀਕ ਹੈ ਜੀ। ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਸਵਾ ਲੱਖ ਰੁਪਏ ਦੀ, ਪੰਜ ਸਾਲ ਚਲਾਓ ਜੇ ਮਰਜ਼ੀ।
ਇਹ ਵੀ ਇਹ ਵੀ ਇੱਕ ਲੱਖ ਪੱਚੀ ਦੀ, ਮਤਲਬ ਉਹਦੇ ਉਹ ਆਪਸ਼ਨਾਂ ਬੜੀਆਂ ਤਕੜੀਆਂ ਹੋ ਗਈਆਂ।
ਇੱਕ ਲੱਖ ਪੱਚੀ ਹਜ਼ਾਰ ਦੀ, ਉਨੱਤੀ ਤੱਕ ਵੈਲਿਡ,
ਇੱਕ ਲੱਖ ਪੱਚੀ ਚ ਭਾਵੇਂ ਆਲਟੋ ਲੈ ਜਾਓ, ਭਾਵੇਂ ਲੈ ਜਾਓ ਵੈਗਨਾਰ।
ਚਾਹੇ ਬੈਗ। ਇਹ ਕਾਰ ਆ ਪੱਚੀ ਹਜ਼ਾਰ ਚੱਲੀ ਹੋਈ ਹੈ, ਪੀ ਬੀ ਤੇਈ ਨੰਬਰ ਆ, ਪੱਚੀ ਹਜ਼ਾਰ ਚੱਲੀ ਹੈ।
ਬਸ ਪੱਚੀ।
ਇਹਦੇ ਕਾਰ ਦੇ ਤਿੰਨ ਟਾਇਰ ਨਾਲ ਦੇ, ਦੋ ਟਾਇਰ ਨਵੇਂ ਲੱਗ ਗਏ ਤੇ ਪੱਚੀ ਹਜ਼ਾਰ।
ਹਾਂਜੀ। ਲਓ ਬਈ ਦੋਸਤੋ, ਸੰਗਰੂਰ ਸ਼ਹਿਰ ਦੇ ਵਿੱਚ ਜਸਪ੍ਰੀਤ ਕਾਰ ਬਾਜ਼ਾਰ ਤੇ ਆ ਗਏ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਸਵਾਦ ਆ ਰਿਹਾ ਜੀ ਵੀਡੀਓ ਦਾ?
ਹਾਂਜੀ ਹਾਂਜੀ
ਲਓ ਬਈ, ਤੁਹਾਡੇ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਨਾ ਕਿ ਬਾਈ ਫੁੱਲ ਖੁਸ਼ ਹੋ ਰਿਹਾ, ਤੇ ਰਿਜ਼ਲਟ ਤੁਸੀਂ ਦੇਖ ਸਕਦੇ ਹੋ ਨਾ, ਤੇ ਤਕੜੇ ਹੋ ਗਏ ਪਹਿਲਾਂ ਨਾਲੋਂ। ਤੇ ਅੱਜ ਫੇਰ ਰਿਕਾਰਡ ਤੋੜ ਗੱਡੀਆਂ ਤੇ ਰਿਕਾਰਡ ਤੋੜ ਰੇਟ ਦੇ ਵਿੱਚ ਗੱਡੀਆਂ ਦਵਾਂਗੇ। ਜਸਪ੍ਰੀਤ ਕਾਰ ਬਾਜ਼ਾਰ ਸ਼ਹਿਰ ਸੰਗਰੂਰ ਦੇ ਵਿੱਚ ਖੜੇ ਆ। ਅੱਜ ਫੇਰ ਇੱਕ ਨਵੀਂ ਡੀਲ ਲੈ ਕੇ ਆਇਆਂਗੇ, ਬਹੁਤ ਹੀ ਘੱਟ ਰੇਟ ਦੇ ਵਿੱਚ ਵਧੀਆ ਵਧੀਆ ਕਾਰਾਂ ਜੀ ਹਨਾ।
ਹਾਂਜੀ
ਤੇ ਦੁਬਾਰਾ ਫਿਰ ਐਡਰੈਸ ਵੈਸੇ ਸਾਰਿਆਂ ਨੂੰ ਪਤਾ ਹੀ ਹੈ,
ਹਾਂ, ਐਡਰੈਸ ਤਾਂ ਪਤਾ ਹੀ ਬਾਕੀ।
ਦੱਸਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ
ਜੇ ਫਿਰ ਵੀ ਆਣਾ ਹੈ, ਬਾਈਪਾਸ ਰੋਡ ਨੀਅਰ ਨਾਨਕੇ ਵਾਲਾ ਚੌਂਕ ਦੇ ਉੱਤੇ ਹੈਗੇ ਆ। ਬਾਕੀ ਐਡਰੈਸ ਤੇ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਹੇ ਨੇ। ਤੇ ਅੱਜ ਦੇਖਿਓ ਬਾਈ ਕੱਲੀ ਕੱਲੀ ਗੱਡੀ ਪਿੱਛੇ ਕਿਵੇਂ ਰੇਟ ਤੋੜੇ ਜਾਂਦੇ ਆ। ਤੇ ਕਰਦੇ ਆ ਸਭ ਤੋਂ ਪਹਿਲਾਂ ਉਹ ਡਿਜ਼ਾਇਰ ਖੜੀ ਆ ਨਾ ਜੀ।
ਹਾਂਜੀ, ਡਿਜ਼ਾਇਰ ਤੋਂ ਕਰ ਲਓ।
ਲਓ ਜੀ ਮਿੱਤਰੋ, ਸਕਰੀਨਸ਼ਾਟ ਕਰੀ ਚੱਲਿਓ, ਜਿਹੜੀ ਜਿਹੜੀ ਗੱਡੀ ਤੁਹਾਨੂੰ ਪਸੰਦ ਆਈ ਜਾਣਗੀਆਂ। ਲਓ ਜੀ, ਵਾਈਟ ਕਲਰ ਦੀ ਸਵਿਫਟ ਡਿਜ਼ਾਇਰ ਗੱਡੀ ਹੈ, ਤੇ ਦੱਸੋ ਡਿਟੇਲ ਜੀ ਦੀ।
ਇਹ ਸਵਿਫਟ ਡਿਜ਼ਾਇਰ ਦੋ ਹਜ਼ਾਰ ਗਿਆਰਾਂ ਮਾਡਲ, ਦੋ ਹਜ਼ਾਰ ਦਸ ਮਾਡਲ ਆ, V X I।
Petrol ਦੀ ਆ ਗਈ, ਦੋ ਹਜ਼ਾਰ ਦਸ ਮਾਡਲ ਆ ਗਈ ਤੇ ਵੀ ਐਕਸ ਆਈ ਹੈ।
V X I ਹੈ, ਇੰਸ਼ੋਰੈਂਸ ਵਗੈਰਾ ਸਾਰੇ ਪੇਪਰ ਪੂਰੇ ਨੇ ਇਹਦੇ ਗੱਡੀ ਦੇ, ਅੱਸੀ ਪਰਸੈਂਟ ਟਾਇਰ ਨੇ, ਆਲਮੋਸਟ ਓਰੀਜਨਲ ਹੈ ਗੱਡੀ, ਇੱਕ ਅੱਧਾ ਪੀਸ ਪੇਂਟ ਆ ਦਾ ਕਾਰ ਦਾ, ਨਵੇਂ ਮਾਡਲ ਦੇ ਇੰਜਨ 'ਚ, ਕੇ ਸੀਰੀਜ਼ ਇੰਜਨ 'ਚ।
ਹਾਂਜੀ, ਓਕੇ ਓਕੇ ਜੀ। ਕੇ ਸੀਰੀਜ਼ ਦਾ ਇੰਜਣ ਆ, ਨਵੇਂ ਮਾਡਲ ਵਾਲਾ।
ਹਾਂ, ਨਵੇਂ ਮਾਡਲ। ਹਾਂਜੀ, ਐਨ ਓ ਸੀ ਮਿਲੂਗੀ ਜਿੱਥੋਂ ਹੀ ਕਹਾਂਗੇ ਆਪਾਂ, ਤੇ ਦੋਨੋਂ ਚਾਬੀਆਂ ਨਾਲ ਨੇ, ਇਹ ਗੱਡੀ ਦੇ ਦਾਂਗੇ ਤੁਹਾਨੂੰ ਲਾਸਟ ਆਪਾਂ ਇੱਕੋ ਰੇਟ ਦੇਣ ਲੈਣਾ ਇੱਕ ਲੱਖ ਪਚਾਸੀ ਹਜ਼ਾਰ ਦੀ।
ਹਾਂਜੀ,
ਦੋ ਲੱਖ ਰੇਟ ਆ ਇਹਦਾ ਵੈਸੇ।
ਇੱਕ ਹਾਂ ਹੈਗਾ ਜੀ, ਇੱਕ ਲੱਖ ਪਚਾਸੀ ਡਿਮਾਂਡ ਹੈ ਜੀ ਆਪਣੀ, ਦਵਾਂਗੇ।
ਹਾਂ, ਨਹੀਂ ਦਵਾਂਗੇ ਲਾਸਟ ਫਾਈਨਲ ਰੇਟ ਨੇ। ਹਾਂ, ਸਾਰੀ ਗੱਡੀ ਇਹਦੇ।
ਹਾਂ ਲਓ, ਅੱਜ ਆਪਾਂ ਤੁਹਾਨੂੰ ਫਾਈਨਲ ਰੇਟ ਹੀ ਦੱਸਾਂਗੇ ਵੀਰੇ, ਬਾਕੀ ਆ ਕੇ ਯਾਰ ਮਾਣ ਤਾਣ ਮਾੜਾ ਮੋਟਾ ਦੇਖੋ ਜੀ ਹਰ ਇੱਕ ਦਾ ਹੋ ਜਾਂਦਾ ਤਾਂ ਕਰ ਦਾਂਗੇ।
ਹਾਂ ਹਾਂ ਜੀ, ਹਾਂ, ਕੰਡੀਸ਼ਨ ਗੱਡੀ ਅੱਸੀ ਹਜ਼ਾਰ ਚੱਲੀ ਹੈ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਚ ਕਾਰ ਹੋਊਗੀ।
ਓਕੇ
ਆ ਕੇ ਬੰਦਾ ਚੈੱਕ ਕਰ ਲਵੇ, ਜੇ ਕੋਈ ਫਰਕ ਆ ਤਾਂ ਆਪਾਂ ਜ਼ਿੰਮੇਵਾਰ ਆ।
ਲਓ ਜੀ, ਗੱਡੀ ਦੇ ਵਿੱਚ ਫਰਕ ਤਾਂ ਉਹ ਚੀਜ਼ ਦੀ ਜ਼ਿੰਮੇਵਾਰੀ ਆ।
ਹਾਂ
ਲਓ ਆ ਜਾਓ ਜੀ, ਇਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਆਲਟੋ, ਉਹ ਵੀ ਉੱਤੋਂ ਮਿੱਤਰੋ ਰੰਗ ਕਾਲਾ। ਇਹਦਾ ਕਹਿੰਦਾ ਜੀ, ਕਹਿੰਦਾ ਕਾਲਾ ਰੰਗ ਹੋ ਗਿਆ ਹਨਾ ਜੀ, ਕਹਿੰਦਾ ਸਾਂਭ ਸਾਂਭ ਰੱਖਣੀਆਂ ਪੈਂਦੀਆਂ ਨੇ ਹਨਾ।
ਹਾਂ ਬਈ, ਹਾਂ, ਕਾਲੇ ਰੰਗ ਦੀ ਹੁਣ ਪਹਿਲਾਂ ਆਈ ਸੀ ਪਿਛਲੀ ਵੀਡੀਓ 'ਚ ਆਲਟੋ ਵੀ ਨਾਲ ਦੀਆਂ ਵੇਚੀ ਸੀ, ਉਹ ਦਸ ਮਾਡਲ ਸੀ, ਇਹ ਗਿਆਰਾਂ ਮਾਡਲ ਆ, ਨਵੇਂ ਮਾਡਲ ਦੇ ਇੰਜਨ 'ਚ ਆ ਗਈ।
ਵੇਖ ਗਏ, ਐਲ ਐਕਸ ਆਈ ਹੈ।
ਕਵੈਲ ਵਾਲਾ ਇੰਜਨ ਆ, ਐਲ ਐਕਸ ਆਈ ਆ, ਗਿਆਰਾਂ ਮਾਡਲ ਆ।
ਹਾਂਜੀ
ਇਹ ਗੱਡੀ ਚੱਲੀ ਤਾਂ ਪਝੱਤਰ ਹਜ਼ਾਰ ਆ, ਦੋ ਟਾਇਰ ਨਵੇਂ ਲੱਗ ਗਏ, ਤਿੰਨ ਟਾਇਰ ਨਾਲ ਦੇ ਨੇ ਤੱਕ ਇਹਦੇ।
ਹਾਂਜੀ। ਅੱਛਾ ਬਾਈ,
ਹਾਂ ਜੀ, ਫਸਟ ਓਨਰ ਆ, ਦੋਨੋਂ ਚਾਬੀਆਂ ਨੇ, ਸਾਰੀ ਓਰੀਜਨਲ ਗੱਡੀ ਟੋਟਲ।
ਹਾਂਜੀ, ਸਾਰੀ ਕੋਈ
ਹਾਂ, ਦੇਖਣ ਨੂੰ ਬੰਦਾ ਚਲਾ ਕੇ ਐਂ ਕਹੂਗਾ ਦਸ ਹਜ਼ਾਰ ਚੱਲੀ ਹੋਈ ਆ, ਕੰਡੀਸ਼ਨ ਇੰਨੀ ਸਾਫ਼ ਚੱਲੀ ਹੈ ਕਾਰ।
ਮਤਲਬ ਵਧੀਆ ਬੰਦੇ ਕੋਲ ਗੱਡੀ ਹੋਊਗੀ।
ਹਾਂ, ਨਹੀਂ ਤਾਂ ਪਝੱਤਰ ਹਜ਼ਾਰ ਦੇ ਟਾਇਰ ਵੱਜਦੇ ਨਹੀਂ ਗੱਡੀ ਦੇ, ਫਿਰ ਵੀ ਦੇਖ ਲਓ ਟਾਇਰ ਚਾਲੀ ਪਰਸੈਂਟ ਟਾਇਰ ਪਏ ਨੇ ਜੀ ਵੀ ਇਹਦੇ।
ਹਾਂ, ਮਤਲਬ ਜਿਹੜੇ ਬੰਦੇ ਕੋਲ ਗੱਡੀ ਸੀ ਉਹ ਵਧੀਆ ਬੰਦਾ ਸੀਗਾ।
ਹਾਂ ਹਾਂ
ਤੇ ਗਿਆਰਾਂ ਮਾਡਲ ਐਲ ਐਕਸ ਆਈ, ਕਾਲਾ ਰੰਗ, ਪਹਿਲੇ ਨਾਮ ਦੀ, ਕਿੰਨੀ ਦੇ ਦਾਂਗੇ ਜੀ?
ਹਾਂ ਜੀ, ਪਹਿਲੇ ਨਾਮ ਦੀ, ਇੰਸ਼ੋਰੈਂਸ ਫੁੱਲ ਆ ਗੱਡੀ ਦਾ, ਦੋਨੋਂ ਚਾਬੀਆਂ ਨਾਲ ਨੇ।
ਹਾਂਜੀ,
ਇਹ ਗੱਡੀ ਦੇ ਦਾਂਗੇ ਤੁਹਾਨੂੰ ਦੇਣ ਲੈਣ ਰੇਟ, ਯਾਨੀ ਘੱਟ ਵੱਧ ਨਹੀਂ ਹੋਣਾ ਰੇਟ, ਇੱਕ ਲੱਖ ਪੈਂਹਠ ਹਜ਼ਾਰ ਦੀ।
ਇੱਕ ਲੱਖ ਪੈਂਹਠ ਦੀ ਗਿਆਰਾਂ ਮਾਡਲ ਦੀ ਵੀਰੇ।
ਹਾਂ ਜੀ,
ਲਓ ਜੀ, ਕਹਿੰਦੇ ਨੇ ਕਿ ਵਰਨਾ ਫਲੂਡਿਕ।
ਹਾਂ, ਇਹ ਫਲੂਟਿਕ ਵਰਨਾ, ਫਸਟ ਓਨਰ ਆ, ਸੱਠ ਹਜ਼ਾਰ ਚੱਲੀ ਆ ਓਰੀਜਨਲ।
ਲਓ ਜੀ, ਸੱਠ ਹਜ਼ਾਰ ਔਨ ਰਿਕਾਰਡ ਚੱਲੀ ਹੋਈ, ਦੋ ਹਜ਼ਾਰ ਚੌਦਾਂ।
ਹਾਂ, ਦੋ ਹਜ਼ਾਰ ਚੌਦਾਂ ਮਾਡਲ ਹੈ, ਐਨ ਓ ਸੀ ਸੰਗਰੂਰ ਦੀ ਮਿਲੂਗੀ, ਸਾਰੇ ਸ਼ੀਸ਼ੇ ਨਾਲ ਦੇ ਨੇ, ਟਾਇਰ ਬਿਲਕੁਲ ਨਵੇਂ ਨੇ ਇਹਦੇ ਚਾਰੋਂ ਗੱਡੀ ਦੇ।
ਹਾਂਜੀ ਹਾਂਜੀ,
ਇੰਸ਼ੋਰੈਂਸ ਇੱਕ ਸਾਲ ਦਾ ਵੈਲਿਡ ਆ, ਹੁਣੇ ਕਰਵਾਇਆ ਇੰਸ਼ੋਰੈਂਸ।
ਠੀਕ ਹੈ।
ਤੇ ਸੀਟ ਕਵਰ, ਮੈਟਿੰਗ ਮੂਟਿੰਗ ਸਾਰਾ ਕੁਝ ਨਵਾਂ ਲੱਗਿਆ ਇਹ 'ਚ ਗੱਡੀ 'ਚ।
ਹਾਂਜੀ, ਲਓ ਜੀ, ਚੌਦਾਂ ਮਾਡਲ ਵਰਨਾ, ਤੇ ਰੇਟ ਕੀ ਹੋਊਗਾ ਜੀ ਫਿਰ?
ਚੱਲੀ ਸੱਠ ਹਜ਼ਾਰ ਆ ਓਰੀਜਨਲ, ਜਿੱਥੋਂ ਮਰਜ਼ੀ ਚੈੱਕ ਕਰਾ ਸਕਦੇ ਹਾਂ ਜੀ। ਇੱਕ ਪੁਆਇੰਟ ਛੇ ਐਸ ਐਕਸ ਆ, ਦੋ ਏਅਰ ਬੈਗ ਵਾਲੀ।
ਓਕੇ,
ਹਾਂ, ਇਹ ਗੱਡੀ ਦੇ ਦਾਂਗੇ ਤੁਹਾਨੂੰ ਤਾਂ ਯਾਨੀ ਤੁਹਾਨੂੰ ਪਤਾ ਰੇਟ ਸਵਾ ਚਾਰ, ਸਾਢੇ ਚਾਰ, ਚਾਰ ਹਰ ਇੱਕ ਬੰਦਾ ਮੰਗੀ ਜਾਂਦਾ, ਪਰ ਇਹ ਗੱਡੀ ਬ੍ਰਾਂਡ ਨਿਊ ਕੰਡੀਸ਼ਨ 'ਚ ਆ, ਗੱਡੀ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਪਚਾਸੀ ਹਜ਼ਾਰ ਦੀ।
ਮੰਗੇ ਰਹੇ ਜੀ। ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ, ਤਿੰਨ ਪਚਾਸੀ ਦੀ।
ਨਾ ਜੀ ਕੀ ਬਾਈ,
ਤਿੰਨ ਪਚਾ ਸੱਠ ਹਜ਼ਾਰ ਚੱਲੀ ਗੱਡੀ, ਫਸਟ ਓਨਰ।
ਚੌਦਾਂ ਮਾਡਲ ਆ ਜੀ, ਫਿਰ ਵੀ ਨਹੀਂ ਰੇਟ ਹੈਗਾ ਇੰਨਾ ਦਾ।
ਤੇ ਉਹੀ ਕਹਿੰਦਾ ਜੀ ਤੁਸੀਂ ਦਾ ਕਿੰਨਾ ਰੇਟ ਆ।
ਸਾਢੇ ਸਾਢੇ ਚਾਰ ਲੱਖ ਰੁਪਈਆ ਲੋਕ ਤੇਰਾਂ ਮਾਡਲ ਦੇ ਮੰਗ ਰਿਹਾ, ਤੇਰਾਂ ਦੇ ਜੀ।
ਹਾਂ ਬਾਈ, ਇਹ ਗੱਡੀ ਬੰਦਾ ਜਿਹਨੇ ਚਲਾ ਲਈ ਨਾ ਗੱਡੀ, ਚੌਦਾਂ ਮਾਡਲ ਗੱਡੀ ਛੱਡਦਾ ਨਹੀਂ ਚਲਾ ਕੇ।
ਹੈਂ,
ਸੱਠ ਹਜ਼ਾਰ ਚੱਲੀ ਕਾਰ ਕਿਤੋਂ ਨਹੀਂ ਮਿਲ ਸਕਦੀ।
ਮੈਂ ਚਲੋ ਇੰਨਾ ਕਹਿੰਦਾ, ਤੁਸੀਂ ਚਾਰ ਵੀ ਮੰਗ ਲੈਂਦੇ ਫਿਰ ਵੀ ਆਉਂਦਾ ਵੀ ਚੱਲ ਪੂਰਾ ਪੂਰਾ।
ਦਸ ਹਜ਼ਾਰ ਦਾ ਇੰਸ਼ੋਰੈਂਸ ਹੁਣੇ ਤਾਜ਼ਾ ਕਰਵਾਇਆ ਇਹਦਾ, ਟਾਇਰ ਬਿਲਕੁਲ ਨਵੇਂ ਨੇ।
ਤੇ ਬਾਈ ਚੌਦਾਂ ਮਾਡਲ ਦੀ ਆ, ਇੱਕ ਪੁਆਇੰਟ ਛੇ S X dual airbag ਵਾਲੀ, ਤਿੰਨ ਲੱਖ ਪਚਾਸੀ ਦੀ। ਚੱਕ ਲਓ, ਫੇਰ ਨਾ ਕਹੋ ਗੱਡੀ ਹੱਥੋਂ ਲੰਘ ਗਈ। ਤੇ ਲਓ ਜੀ, ਇਸ ਤੋਂ ਬਾਅਦ ਆ ਗਈ ਆਪਣੇ ਕੋਲੇ ਸਵਿਫਟ ਜੀ, ਡਿਜ਼ਾਇਰ ਡਿਜ਼ਾਇਰ।
ਇਹ ਸਵਿਫਟ ਡਿਜ਼ਾਇਰ ਆ, ਦੋ ਹਜ਼ਾਰ ਦਸ ਮਾਡਲ ਆ, ਇਹ ਦੋ ਹਜ਼ਾਰ ਨੌਂ, ਦੋ ਹਜ਼ਾਰ ਨੌਂ ਹੈ, V X I।
ਹਾਂਜੀ, Okay, ਇਹ ਪੈਟਰੋਲ ਦੇ ਵਿੱਚ ਆ, ਦੋ ਹਜ਼ਾਰ ਨੌ ਮਾਡਲ ਆ ਗਈ।
ਹਾਂਜੀ, V X I ਆ, ਫਸਟ ਓਨਰ ਆ, ਚਾਰੋਂ ਟਾਇਰ ਨਵੇਂ ਨੇ ਇਹਦੇ ਗੱਡੀ ਦੇ।
ਹਾਂਜੀ, ਓਕੇ ਜੀ, ਠੀਕ ਹੈ।
ਇਹਦੇ ਇੱਕ ਅੱਧਾ ਪੀਸ ਪੇਂਟ ਆ ਇਹਦਾ ਵੀ, ਬੰਪਰ ਵਗੈਰਾ, ਬਾਕੀ ਓਰੀਜਨਲ ਆ ਸਾਰੀ ਕਾਰ।
ਹਾਂਜੀ, ਤੇ ਕਿੰਨੇ ਚ ਬਣ ਜੂ ਜੀ ਆਪਾਂ ਨੂੰ ਇਹ?
ਤੇ ਇੰਸ਼ੋਰੈਂਸ ਵਗੈਰਾ ਸਾਰਾ ਕੁਝ ਪੂਰਾ ਇਹਦਾ ਕਾਰ ਦਾ। ਇਹ ਤੁਹਾਨੂੰ ਐਨ ਓ ਸੀ ਨਾਲ ਦੇ ਦਾਂਗੇ ਗੱਡੀ ਆਪਾਂ ਲਾਸਟ ਇੱਕ ਲੱਖ ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ, ਉਹ ਡੇਢ ਲੱਖ ਰੇਟ ਆ ਇਹਦਾ।
ਡਿਜ਼ਾਇਰ ਆ,
Dzire V X I top model, ਬਿਲਕੁਲ ਬ੍ਰਾਂਡ ਨਿਊ ਕਾਰ,
ਦੇਖ ਲਓ, ਇੱਕ ਲੱਖ ਚਾਲੀ ਹਜ਼ਾਰ ਦੀ V X I ਆ।
ਚਾਲੀ ਹਜ਼ਾਰ। ਇਹ L X I the rate ਵੀ ਨਹੀਂ ਹੈਗਾ।
ਚੱਕ ਲੋ ਮਿੱਤਰੋ ਗੱਡੀ, ਹੋਰ ਕੀ ਭਾਲਦੇ ਹੋ?
ਕਾਰ ਦੀ ਕੰਡੀਸ਼ਨ ਦੇਖੋ ਨਾਲੇ।
ਤੇ ਲਓ ਜੀ, ਕਾਲੇ ਇਹ ਰੰਗ ਥੋੜਾ ਜਿਹਾ ਯੂਨੀਕ ਜਿਹਾ ਨਹੀਂ ਲੱਗ ਰਹੀ।
ਨਹੀਂ ਨਹੀਂ, ਇਹ ਗੱਡੀ ਰਬਿੰਗ ਹੋਣੀ ਹੈ ਜੀ ਕਾਰ ਦੀ, ਓਰੀਜਨਲ ਪੇਂਟ ਦੀ ਕਾਰ ਆ।
ਓਕੇ ਓਕੇ,
ਇਹ ਗੱਡੀ ਰਫ ਲਾਇਆ ਸੀ, ਹੁਣੇ ਆਈ ਹੈ ਕਾਰ ਇਹ।
ਹਾਂਜੀ ਹਾਂਜੀ।
ਰਬਿੰਗ, ਡਰਾਈ ਕਲੀਨ ਸਾਰਾ ਕੰਮ ਹੋਣਾ ਇਹਦਾ। ਦੋ ਹਜ਼ਾਰ ਨੌ ਮਾਡਲ ਆ, L X I ਹੈ, C N G on paper ਆ,
ਅੱਛਾ, ਨੌ ਮਾਡਲ ਆ ਗਈ ਵੀਰੇ, C N G kit ਲੱਗੀ ਹੋਈ ਆ, ਔਨ ਪੇਪਰ ਹੈ।
C N G on paper ਆ। ਹਾਂ ਜੀ ਹਾਂ, ਇੰਸ਼ੋਰੈਂਸ ਵਗੈਰਾ ਸਾਰਾ ਪੂਰਾ ਇਹਦਾ ਕਾਰ ਦਾ, ਐਨ ਓ ਸੀ ਜਿੱਥੇ ਹੀ ਕਹਾਂਗੇ ਮਿਲੂਗੀ।
ਹਾਂਜੀ
ਟਾਇਰ ਸੀਟ ਦੇ ਨਵੇਂ ਨੇ ਇਹਦੇ। ਇਹ ਤੁਹਾਨੂੰ ਦੇ ਦਾਂਗੇ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਲੈ ਵੀਰੇ, ਇੱਕ ਲੱਖ ਪੰਦਰਾਂ ਦੀ C N G kit ਲੱਗੀ ਹੋਈ ਆ, ਔਨ ਪੇਪਰ ਹੈ, ਚੱਕ ਲਓ। ਤੇ ਆ ਗਈ ਜੀ ਇਹ ਆਪਣੀ ਆਲਟੋ।
ਆਲਟੋ, ਇਹ ਦੋ ਹਜ਼ਾਰ ਅੱਠ ਮਾਡਲ ਆ, ਪੰਜਾਬ ਨੰਬਰ ਆਲਟੋ, ਪੀ ਬੀ ਤੇਰਾਂ ਨੰਬਰ ਆ, ਅਠਾਈ ਤੱਕ ਵੈਲਿਡ ਆ ਅੱਗੇ।
ਹਾਂਜੀ, ਓਕੇ,
ਤੇ ਟਾਇਰ ਇਹਦੇ ਬਿਲਕੁਲ ਨਵੇਂ ਨੇ ਚਾਰੋਂ, ਤੇ ਐਮ ਆਰ ਐਫ ਦੇ ਟਾਇਰ ਲੱਗੇ ਨੇ ਚਾਰੋਂ, ਤੇ ਇੰਸ਼ੋਰੈਂਸ ਵਗੈਰਾ ਸਾਰਾ ਪੂਰਾ ਦਾ, ਛੇ ਸੱਤ ਮਹੀਨੇ ਦਾ ਵੈਲਿਡ ਆ।
ਹਾਂਜੀ, ਠੀਕ ਹੈ ਜੀ।
ਇਹ ਗੱਡੀ ਦੇ ਦਾਂਗੇ ਤੁਹਾਨੂੰ ਇੱਕ ਲੱਖ ਪੱਚੀ ਹਜ਼ਾਰ ਦੀ, ਅਠਾਈ ਤੱਕ ਪਾਸਿੰਗ, ਅੱਠ model, C N G on paper.
ਅਠਾਈ ਤੱਕ ਪਾਸ ਆ ਲੈਣੇ। ਅੱਛਾ, C N G kit ਲੱਗੀ ਹੋਈ ਆ, ਔਨ ਪੇਪਰ ਹੈ, ਅੱਠ ਮਾਡਲ ਹੈ, ਅਠਾਈ ਤੱਕ ਪਾਸ ਹੈ ਬਾਈ।
ਹਾਂ, ਸਾਰੇ ਪੇਪਰ ਪੂਰੇ ਨੇ,
ਇੱਕ ਲੱਖ ਪੱਚੀ ਹਜ਼ਾਰ ਦੀ ਗੱਡੀ ਹੈ, ਫਾਈਨਲ ਰੇਟ ਹੈ ਜਮੀ।
ਫਾਈਨਲ ਰੇਟ ਹੈ। ਸਾਰਾ ਕੁਝ ਲੱਗਿਆ A to Z, ਕੋਈ ਚੀਜ਼ ਦੀ ਘਾਟ ਨਹੀਂ। Seat cover, C D player, speaker ਸਾਰਾ ਕੁਝ ਨਵਾਂ ਲੱਗਿਆ।
ਬਸ ਤੇਲ ਪਵਾਓ ਤੇ ਗੱਡੀ ਚਲਾਓ।
ਹਾਂ ਜੀ,
ਲਓ ਬਾਈ, ਚੱਕ ਲਓ ਬਾਈ ਇਹ ਵੀ। ਤੇ ਆ ਗਈ ਜੀ ਇੱਕ ਵੈਗਨਾਰ ਹੋਰ।
ਇਹ ਵੈਗਨਰ ਆ ਗਈ, ਪੰਜਾਬ ਨੰਬਰ ਦੀ ਆ, ਪੀ ਬੀ ਤੇਰਾਂ ਨੰਬਰ ਆ, ਦੋ ਹਜ਼ਾਰ ਅੱਠ ਮਾਡਲ ਆ, ਉਨੱਤੀ ਤੱਕ ਵੈਲਿਡ ਆ।
ਹਾਂਜੀ, ਲਓ ਵੀਰੇ, ਅੱਠ ਮਾਡਲ ਆ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਹੈ, ਪੰਜਾਬ ਨੰਬਰ ਦੀ ਵੈਗਨਾਰ ਆ।
ਹਾਂਜੀ,
ਤੇ ਹੁਣ ਰੇਟ ਸੁਣ ਲਿਓ।
ਚਾਰੋਂ ਟਾਇਰ ਨਵੇਂ ਨੇ ਗੱਡੀ ਦੇ, C N G on paper ਆ।
ਹਾਂਜੀ,
ਠੀਕ ਹੈ ਜੀ, ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਸਵਾ ਲੱਖ ਰੁਪਏ ਦੀ, ਪੰਜ ਸਾਲ ਚਲਾਓ ਜਿਵੇਂ ਮਰਜ਼ੀ।
ਇਹ ਵੀ ਇਹ ਵੀ ਇੱਕ ਲੱਖ ਪੱਚੀ ਦੀ, ਮਤਲਬ ਉਹਦੇ ਉਹ ਆਪਸ਼ਨਾਂ ਬੜੀਆਂ ਤਕੜੀਆਂ ਹੋ ਗਈਆਂ।
ਇੱਕ ਲੱਖ ਪੱਚੀ ਹਜ਼ਾਰ ਦੀ, ਉਨੱਤੀ ਤੱਕ ਵੈਲਿਡ,
ਇੱਕ ਲੱਖ ਪੱਚੀ ਚ ਭਾਵੇਂ ਅਲਟੋ ਲੈ ਜਾਓ, ਭਾਵੇਂ ਲੈ ਜਾਓ ਵੈਗਨਾਰ।
ਚਾਹੇ ਵੈਗਨ। ਹਾਂ, ਉਹ ਅਠਾਈ ਤੱਕ ਹੈ, ਉਨੱਤੀ ਤੱਕ ਵੈਲਿਡ ਆ।
ਲਓ ਜੀ, ਇੱਕ ਸਾਲ ਵੱਧ ਹੀ ਆ ਇਹਦੀ ਤਾਂ।
ਹਾਂ ਜੀ ਹਾਂ ਜੀ।
ਲਓ ਜੀ, ਆਈ ਟੈਨ।
ਆਈ ਟੈਨ ਦੋ ਹਜ਼ਾਰ ਦਸ ਮਾਡਲ ਹੈ ਇਹ, ਮੈਗਨਾ ਮਾਡਲ ਆ, ਚਾਰੇ ਵਿੰਡੋ ਪਾਵਰ ਵਾਲੀ, ਤੇ C N G on paper ਆ।
ਹਾਂਜੀ ਹਾਂਜੀ। ਲਓ ਵੀਰੇ, ਇਹਦੇ ਵਿੱਚ ਵੀ ਕਿੱਟ ਲੱਗੀ ਹੋਈ ਹੈ, C N G on paper ਹੈ, ਦੋ ਹਜ਼ਾਰ ਗਿਆਰਾਂ, ਦਸ ਮਾਡਲ ਮੈਗਨਾ।
ਗਿਆ ਦਸ ਮਾਡਲ ਹੈ ਮੈਗਨਾ। ਇਹ ਤੁਹਾਨੂੰ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਦੀ ਵਿਦ ਐਨ ਓ ਸੀ।
ਲੈ ਵੀਰੇ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਆਈ ਟੈਨ ਗੱਡੀ ਮਿਲ ਜੂਗੀ। ਆਜੋ ਜੀ, ਸਵਿਫਟ ਇੱਕ ਹੋਰ, ਕਲਰ ਵਾਈਟ, ਤੇ ਡਿਟੇਲ ਜੀ।
ਇਹ ਸਵਿਫਟ ਦੋ ਹਜ਼ਾਰ ਦਸ ਮਾਡਲ ਹੈ, V X I ਆ ਕਾਰ, ਇੰਸ਼ੋਰੈਂਸ ਵਗੈਰਾ ਸਾਰਾ ਕੁਝ ਪੂਰਾ ਇਹਦਾ ਕਾਰ ਦਾ।
ਹਾਂਜੀ ਹਾਂਜੀ।
ਤੇ ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਇੱਕੋ ਰੇਟ ਦੇਣ ਲੈਣ ਵਾਲਾ ਇੱਕ ਲੱਖ ਤੇ ਪਝੱਤਰ ਹਜ਼ਾਰ ਦੀ,
ਇੱਕ ਲੱਖ ਪਚੱਤਰ ਹਜ਼ਾਰ ਦੀ, ਕੇ ਸੀਰੀਜ਼ ਇੰਜਨ ਹੈ, V X I ਹੈ ਤੇ ਪੰਜਾਬ ਨੰਬਰ ਦੀ ਆਲਟੋ ਜੀ ਹੈ।
ਨਵੇਂ ਮਾਡਲ ਦੇ ਇੰਜਨ 'ਚ, ਕੇ ਸੀਰੀਜ਼ ਇੰਜਨ 'ਚ, V X I, ਟਾਇਰ ਨਵੇਂ ਨੇ। ਹਾਂਜੀ, ਇਹ ਪੰਜਾਬ ਨੰਬਰ ਆਲਟੋ ਹੈ, ਚੱਲੀ ਬਹੁਤ ਘੱਟ ਆ ਕਾਰ। ਇੱਕ ਪਹਿਲਾਂ ਬਾਰਾਂ ਹਜ਼ਾਰ ਚੱਲੀ ਆਈ ਸੀ, ਉਹ ਸੇਲ ਹੋ ਗਈ ਕਾਰ ਆਪਣੇ ਕੋਲ, ਤੇ ਇੱਕ ਛੱਬੀ ਹਜ਼ਾਰ ਚੱਲੀ ਸੀਗੀ।
ਹਾਂਜੀ,
ਇਹ ਕਾਰ ਆ ਪੱਚੀ ਹਜ਼ਾਰ ਚੱਲੀ ਹੋਈ ਹੈ, ਪੀ ਬੀ ਤੇਈ ਨੰਬਰ ਆ।
ਬਸ ਪੱਚੀ।
ਪੱਚੀ ਹਜ਼ਾਰ ਚੱਲੀ ਆ ਇਹਦੇ ਕਾਰ ਦੇ, ਤਿੰਨ ਟਾਇਰ ਨਾਲ ਦੇ, ਦੋ ਟਾਇਰ ਨਵੇਂ ਲੱਗ ਗਏ।
ਹਾਂਜੀ।
ਤੇ ਪੱਚੀ ਹਜ਼ਾਰ ਚੱਲੀ ਆ ਤੇ ਸੈਕੰਡ ਓਨਰ ਆ, ਇੰਸ਼ੋਰੈਂਸ ਪਿਆ ਕਾਰ ਦਾ ਛੇ ਸੱਤ ਮਹੀਨਿਆਂ ਦਾ।
ਹਾਂਜੀ।
ਉਨੱਤੀ ਤੱਕ ਵੈਲਿਡ ਆ।
ਵੀਰੇ ਹੁਣ ਦੋ ਹਜ਼ਾਰ ਨੌਂ, ਠੀਕ ਹੈ, ਪੱਚੀ ਹਜ਼ਾਰ ਚੱਲੀ ਹੋਈ, ਸੈਕਿੰਡ ਓਨਰ, ਦੋ ਹਜ਼ਾਰ ਉਨੱਤੀ ਤੱਕ ਪਾਸ ਹੈ ਤੇ ਗੱਡੀ ਪੰਜਾਬ ਨੰਬਰ ਹੈ।
ਉਨੱਤੀ ਤੱਕ ਵੈਲਿਡ ਆ, ਚੱਲੀ ਦੀ ਗਾਰੰਟੀ ਆ ਪੱਚੀ ਹਜ਼ਾਰ।
ਤੇ ਰੇਟ ਕੀ ਹੋਊਗਾ ਜੀ ਫਿਰ ਇਹਦਾ?
ਇਹ ਗੱਡੀ ਦੇ ਦਾਂਗੇ ਤੁਹਾਨੂੰ ਇੱਕ ਲੱਖ ਸਤਵੰਜਾ ਹਜ਼ਾਰ ਦੀ।
ਇੱਕ ਲੱਖ ਸਤਵੰਜਾ ਹਜ਼ਾਰ ਦੀ ਆ ਗੱਡੀ ਬਣ ਜਾਊ। ਤੇ ਮਰੂਤੀ ਵਾਲੇ ਵੀਰਾਂ ਲਈ ਆਫਰ, ਤੋਹਫਾ।
ਮਰੂਤੀ ਏਸੀ ਹੈ ਜੀ, ਸਾਰੀ ਓਰੀਜਨਲ ਆ, ਚਾਰੋਂ ਟਾਇਰ ਨਵੇਂ ਨੇ ਕਾਰ ਦੇ, ਫਸਟ ਓਨਰ ਆ।
ਇੱਕ ਹੋਰ ਚੀਜ਼ ਹੈ ਜੀ, ਜਿਹੜੇ ਹਿਸਾਬ ਦੇ ਨਾਲ ਤੁਹਾਨੂੰ ਪਤਾ ਹੈ ਗਰਮੀ ਸ਼ੁਰੂ ਹੋ ਗਈ, ਹੁਣ ਤਾਂ ਦੁਪਹਿਰੇ ਨਿਕਲਣਾ ਔਖਾ ਹੋ ਗਿਆ। ਹੁਣ ਜਿਵੇਂ ਜੀ ਅਗਲਾ ਕਹਿੰਦਾ ਬਈ ਘੱਟ ਰੇਟ ਦੇ ਵਿੱਚ ਏਸੀ ਵਾਲੀ ਗੱਡੀ ਮਿਲ ਜੇ, ਸਵਾਦ ਆ ਜੇ।
ਹਾਂ, ਅਗਲਾ ਪਾਸਿੰਗ ਵਾਲੀ ਗੱਡੀ, ਏਸੀ ਵਾਲੀ ਗੱਡੀ ਹੋਵੇ ਵਧੀਆ, ਠੀਕ ਹੈ।
ਹਾਂ
ਇਹਦੇ ਹੁਣ ਟਾਇਰ ਵੀ ਨਵੇਂ ਨੇ ਚਾਰੋਂ ਤੇ ਏਸੀ ਵੀ ਹੈ ਕਾਰ 'ਚ, ਸਾਰੀ ਓਰੀਜਨਲ, ਸੀਟ ਕਵਰ ਵਗੈਰਾ ਤੇ ਸਟੀਰੀਓ ਵਗੈਰਾ ਸਾਰਾ ਨਵਾਂ ਲੱਗਿਆ ਕਾਰ 'ਚ।
ਹਾਂਜੀ ਹਾਂਜੀ।
ਇਹ ਦੇ ਦਾਂਗੇ ਤੁਹਾਨੂੰ ਅੱਸੀ ਹਜ਼ਾਰ ਦੀ।
ਲੈ ਵੀਰੇ, ਅੱਸੀ ਹਜ਼ਾਰ ਦੀ ਏਸੀ ਵਾਲੀ ਮਰੂਤੀ ਚੱਕ ਲਓ।
ਹਾਂਜੀ, ਇਹ ਆ ਗਈ ਏ ਸਟਾਰ।
ਤੇ ਇਹ
ਇਹ ਗੱਡੀ ਚੱਲੀ ਅੱਸੀ ਹਜ਼ਾਰ ਹੋਈ, ਪਰ ਗੱਡੀ ਸਾਫ਼ ਬਹੁਤ ਆ, ਬਿਲਕੁਲ ਨਵੀਂ ਕਾਰ ਆ, V X I top model ਆ।
V X I top model Maruti Suzuki the A star ਵੀਰੇ।
A star first owner ਆ, ਐਨ ਓ ਸੀ ਸੰਗਰੂਰ ਦੀ ਹੈ ਇਹਦੀ।
ਹਾਂਜੀ,
ਤੇ ਇੰਸ਼ੋਰੈਂਸ ਵਗੈਰਾ ਸਾਰੇ ਪੇਪਰ ਪੂਰੇ ਨੇ ਇਹਦੇ ਕਾਰ ਦੇ, ਟਾਇਰ ਨਵੇਂ ਨੇ।
ਠੀਕ ਹੈ ਜੀ।
ਤੇ ਇਹ ਕਾਰ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਦੇਣ ਲੈਣ ਵਾਲਾ ਰੇਟ ਇੱਕੋ ਰੇਟ ਆ, ਇੱਕ ਲੱਖ ਵੀਹ ਹਜ਼ਾਰ ਦੀ।
ਇੱਕ ਲੱਖ ਵੀਹ ਹਜ਼ਾਰ ਦੀ ਆ ਲੈ ਜਾਓ ਬਾਈ, A star top model.
A star top model.
ਤੇ ਆ ਗਈ ਜੈਨ ਸਟੀਲੋ ਜੀ ਆਪਣੇ ਕੋਲ, ਹਨਾ?
Zen Estilo ਦਸ ਮਾਡਲ ਆ, L X I, L X I ਨਵੇਂ ਮਾਡਲ ਦੇ ਇੰਜਨ ਚੱਕੀ ਸੀਰੀਜ਼ ਇਹ ਵੀ।
ਓਕੇ ਜੀ, ਦੋ ਹਜ਼ਾਰ ਦਸ L X I. ਹਾਂਜੀ।
ਇਹ ਦੇ ਦਾਂਗੇ ਤੁਹਾਨੂੰ ਇੱਕ ਲੱਖ ਪੰਦਰਾਂ ਹਜ਼ਾਰ ਦੀ ਐਨ ਓ ਸੀ ਨਾਲ।
ਲੈ ਇੱਕ ਚੀਜ਼ ਹੋਰ ਹੈ ਵੀਰੇ, ਜਿਨ੍ਹਾਂ ਦਾ ਬਜਟ ਤੁਸੀਂ ਇਹ ਲਾ ਲਓ ਵੀ ਲੱਖ ਸਵਾ ਲੱਖ ਹੈਗਾ, ਤਾਂ ਆਪਣੇ ਕੋਲ ਹੱਸ ਕੇ ਆ ਜਾਣਾ।
ਹਾਂਜੀ
ਆਪਣੇ ਕੋਲ ਆਪਸ਼ਨ ਬਹੁਤ ਨੇ, ਆਲਟੋ ਹੋ ਗਈਆਂ, ਏ ਸਟਾਰ ਹੋ ਗਈਆਂ, ਜੈਨ ਸਟੀਲੋ ਹੋ ਗਿਆ, ਵੈਗਨਰ ਹੋ ਗਿਆ, ਵੀ ਇਹ ਗੱਡੀਆਂ ਆਪਣੇ ਬਜਟ 'ਚ ਆ ਜਾਂਦੀਆਂ ਨੇ ਸਾਰੀਆਂ ਹੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵੈਗਨਰ ਆ ਖੜੀ ਆ ਵੀਰੇ, ਕਲਰ ਰੈੱਡ।
ਇਹ ਵੈਗਨਰ ਨੌ ਮਾਡਲ ਆ, ਸੱਠ ਹਜ਼ਾਰ ਚੱਲੀ ਆ, C N G on paper ਆ, ਐਨ ਓ ਸੀ ਸੰਗਰੂਰ ਦੀ ਆ ਤੇ ਚਾਰੋਂ ਟਾਇਰ ਨਵੇਂ ਨੇ ਜੇਕੇ ਦੇ।
ਹਾਂਜੀ ਹਾਂਜੀ,
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਲਾਸਟ ਇੱਕ ਲੱਖ ਪੰਜ ਹਜ਼ਾਰ ਦੀ,
ਠੀਕ ਹੈ ਜੀ। ਲੈ ਵੀਰੇ ਇੱਕ ਲੱਖ, ਫਿਰ ਉਹੀ ਗੱਲ ਹੈ ਜੀ, ਫਿਰ ਫਿਰ ਤੁਸੀਂ ਕਹਿੰਦੇ ਹੋ ਵੀ ਰੇਟ ਤੜਾਈ ਜਾਣਾ, ਫਿਰ ਇਹ ਇਹਦਾ ਇਹਦਾ
ਸੀ ਐਨ ਜੀ ਵਾਲੀ। ਨਹੀਂ ਨਹੀਂ, ਫਿਰ ਰੇਟ ਮੇਰੇ ਐ ਤਾਂ ਹੁਣ ਉਹ ਗੱਡੀ ਇੱਕ ਪੰਦਰਾਂ ਸੀ ਬਾਹਰ, ਇਹਦਾ ਇੱਕ ਪੰਜ ਰੇਟ।
ਹਾਂ,
ਪਹਿਲੀ ਜਿਹੋ ਜਿਹੀ ਰੇਟ ਆ, ਆਪਾਂ ਉਹੋ ਜਿਹਾ ਰੇਟ ਘੱਟ ਗੱਡੀ ਲੈਂਦੇ ਆ।
ਫਿਰ ਇਹਦਾ ਲੱਖ ਨਾ ਕ੍ਰਾਸ ਕਰੋ, ਕਰ ਦੋ ਨੜਿਨਵੇਂ, ਕਰ ਦੋ ਜੀ।
ਨਹੀਂ ਨਹੀਂ, ਲੱਖ ਨਹੀਂ ਇਹਦਾ ਇਹ ਰੇਟ, ਨਹੀਂ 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 ਨਹੀਂ, ਇਹ ਨਹੀਂ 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 ਨਹੀਂ,
ਲਾ ਬਾਈ, ਜਿਹੜਾ ਬੰਦਾ ਪੀਬੀ ਤੇਰਾਂ ਪ੍ਰੋਡਕਸ਼ਨ ਦਾ ਨਾਮ ਲੈ ਕੇ ਆਊਗਾ, ਆਹ ਗੱਡੀ ਦੇ ਜੇ ਤੁਹਾਡੇ ਪਸੰਦ ਬੈਠਦੀ ਆ, ਨੜਿਨਵੇਂ ਹਜ਼ਾਰ ਦੇ ਜਿਓ ਯਾਰ, ਠੀਕ ਹੈ, ਛੇ ਹਜ਼ਾਰ ਮੇਰੇ ਵੱਲੋਂ ਡਿਸਕਾਊਂਟ ਆ।
ਗੱਡੀ ਨਵੀਂ ਸੱਠ ਹਜ਼ਾਰ ਚੱਲੀ।
ਤੇ ਆ ਗਈ ਜੀ ਆਲਟੋ।
ਆਲਟੋ ਕਾਰ ਆ ਇਹ, ਇਹ ਐਨ ਓ ਸੀ ਆਈ ਹੋਈ ਆ, ਅੱਠ ਮਾਡਲ ਆ ਸੰਗਰੂਰ ਦੀ।
ਹਾਂਜੀ, ਠੀਕ ਹੈ।
ਇਹ ਦੇ ਦਾਂਗੇ ਤੁਹਾਨੂੰ ਪਚਵੰਜਾ ਹਜ਼ਾਰ ਦੀ।
ਹੈ
ਪਚਵੰਜਾ ਹਜ਼ਾਰ ਦੀ ਐਨ ਓ ਸੀ ਆਈ ਹੋਈ ਆ, ਨੰਬਰ ਵੀ ਲਵਾ ਦਾਂਗੇ, ਪਾਸਿੰਗ ਵੀ ਕਰਾ ਦਾਂਗੇ, ਇੰਸ਼ੋਰੈਂਸ ਵੀ ਹੋ ਜਾਊਗਾ। ਜੇ ਸਾਰਾ ਕੰਮ ਕਰਾ ਕੇ ਲੈਣਾ ਅੱਸੀ ਹਜ਼ਾਰ ਦੀ, ਜੇ ਤੁਸੀਂ ਮੰਨ ਲਓ ਐਂ ਲੈਣੀ ਆ ਪਚਵੰਜਾ ਹਜ਼ਾਰ ਦੀ ਐਨ ਓ ਸੀ ਨਾਲ।
ਨਾ ਜੀ, ਆਲਟੋ ਪਚਵੰਜਾ ਹਜ਼ਾਰ ਦੇ ਨਾ, ਧੱਕਾ ਨਹੀਂ ਹੈਗਾ, ਅੱਠ ਮਾਡਲ ਆ।
ਹਾਂ, ਅੱਠ ਮਾਡਲ। ਤੇ ਤੁਸੀਂ ਉਧਰੋਂ ਕਹਿੰਦੇ ਰੇਟ ਘਟਾਉਣਾ, ਵਧੀਆ ਗੱਡੀ ਰੇਟ ਘਟਾਉਣਾ, ਜੇ ਵਧੀਆ ਗੱਡੀ ਰੇਟ ਘਟਾਤਾ, ਹੁਣ ਕਹਿੰਦੇ ਬਾਹਲਾ ਘੱਟ ਕਰਤਾ।
ਯਕੀਨ ਨਹੀਂ ਹੋ ਰਿਹਾ, ਸਹੁੰ ਲੱਗੇ।
ਨਹੀਂ ਨਹੀਂ, ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਆਲਟੋ ਚਾ ਕੇ ਲੈ ਜਾਓ, ਹੋਰ ਕੀ ਭਾਲਦੇ ਹੋ? ਠੀਕ ਹੈ, ਆਪਦਾ ਬਾਅਦ ਚ ਨਾਮ ਨੂਮ ਕਰਾ ਲਿਓ ਆਰਾਮ ਨਾਲ। ਲਓ ਜੀ, ਆ ਗਈ ਆਪਣੇ ਕੋਲ ਇਹ ਇੰਡੀਕਾ ਵਿਸਟਾ ਨਾ ਜੀ?
ਹਾਂ, ਇੰਡੀਕਾ ਵਿਸਟਾ ਬਾਰਾਂ ਮਾਡਲ ਹੈ ਇਹ।
ਹਾਂਜੀ।
ਪੰਜਾਬ ਨੰਬਰ ਕਾਰ ਆ।
ਹਾਂਜੀ।
ਓਰੀਜਨਲ ਪੇਂਟ ਦੀ ਆ ਕਾਰ ਸਾਰੀ, power window, power steering, ਬੈਟਰੀ ਨਵੀਂ ਆ, ਅਲਾਏ ਵੀਲ ਟਾਇਰ ਸਾਰਾ ਕੁਝ ਨਵਾਂ ਲੱਗਿਆ ਇਹਦੇ ਵਿੱਚ ਕਾਰ ਦੇ, ਇੰਸ਼ੋਰੈਂਸ ਵੈਲਿਡ ਆ ਕਾਰ ਦਾ।
ਹਾਂਜੀ। ਦੋ ਹਜ਼ਾਰ ਬਾਰਾਂ ਹਨਾ ਜੀ?
ਬਾਰਾਂ ਮਾਡਲ ਆ, ਸਾਰੇ ਸ਼ੀਸ਼ੇ ਨਾਲ ਦੇ ਨੇ।
ਤੇ ਇਹ ਕਿੰਨੇ ਚ ਦੇ ਦਾਂਗੇ ਇਹ?
ਇਹ ਕਾਰ ਦੇ ਦਾਂਗੇ ਤੁਹਾਨੂੰ ਇੱਕੋ ਰੇਟ, ਦੇਣ ਲੈਣ ਵਾਲਾ ਰੇਟ ਆ, ਯਾਨੀ ਕਿ ਘੱਟ ਵੱਧ ਨਹੀਂ ਹੋਣਾ ਕਾਰ ਦਾ ਇਹਦਾ ਰੇਟ ਆ।
ਜ਼ਮੀਨ ਨਿਚੋੜ ਦੇ ਫਿਰ।
ਜਮਾਂ ਨਿਚੋੜ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ, ਸਵਾ ਲੱਖ ਵਾਲੀ ਹੈ।
ਆਹਾ, ਲੈ ਵੀਰੇ, ਦੋ ਹਜ਼ਾਰ ਬਾਰਾਂ ਮਾਡਲ ਦੀ ਆ।
ਬਸ ਲੈ ਜਾਓ, ਇਹ ਪਤਾ ਹੀ ਥੋੜਾ ਚਿਰ ਖੜਨਗੇ ਗੱਡੀਆਂ, ਘੱਟ ਰੇਟ ਲਈ ਵਿਕ ਜਾਣੀਆਂ ਨੇ ਇਹ ਕਾਰਾਂ।
ਹਾਂ, ਵਿਕ ਜਾਣੀਆਂ ਨੇ।
ਜਿਹੜੇ ਬਾਈ ਨੇ ਪਹਿਲਾਂ ਕਿ ਤਸੱਲੀ ਕਰ ਲਵੇ, ਚੈੱਕ ਕਰ ਲਵੇ, ਚਲਾ ਲਵੇ, ਮਿਸਤਰੀ ਨੂੰ ਦਿਖਾ ਲਵੇ, ਠੀਕ ਹੈ ਨਾ? ਜੇ ਬੰਦਾ ਫਿੱਟ ਆ, ਗੱਡੀ ਲੈ ਜਾਵੇ।
ਪਚਾਨਵੇਂ ਹਜ਼ਾਰ ਦੀ ਦੋ ਹਜ਼ਾਰ ਬਾਰਾਂ ਮਾਡਲ ਆ, ਲੈ ਜਾਓ।
ਹਾਂ ਜੀ,
ਤੇ ਜਿਹੜੇ ਕਹਿੰਦੇ ਨੇ ਕਿ ਬਾਈ ਆਹ ਬਰੀਜ਼ਾ ਲਾਏ ਸ਼ਲਾਏ ਪਏ ਹੋਏ ਨੇ, ਕਲਰ ਵਾਈਟ ਹੈ।
ਹਾਂ ਜੀ। ਇਹ ਬਰੀਜਾ ਅਠਾਰਾਂ ਇੰਚੀ ਅਲਾਏ ਲੱਗੇ ਨਹੀਂ, ਰੀਜਨਲ ਏਜੰਸੀ ਰਿਕਾਰਡ ਇਕਿਆਸੀ ਹਜ਼ਾਰ ਚੱਲੀ ਆ, ਫਸਟ ਓਨਰ ਆ, ਸੋਲਾਂ ਦੇ ਦਸੰਬਰ ਮਹੀਨੇ ਦੀ ਆ।
ਹਾਂਜੀ ਹਾਂਜੀ
ਐਨਓਸੀ ਜਿੱਥੋਂ ਹੀ ਕਹਾਂਗੇ ਦੇ ਦਾਂਗੇ ਨਾਲ, ਦੋਨੋਂ ਚਾਬੀ ਆ, ਸਰਵਿਸ ਬੁੱਕ ਆ, ਸਾਰਾ ਏਜੰਸੀ ਰਿਕਾਰਡ ਹੈਗਾ ਨਾਲ।
ਠੀਕ ਹੈ।
ਤੇ ਇਹ ਗੱਡੀ ਦੇ ਦਾਂਗੇ ਤੁਹਾਨੂੰ ਛੇ ਲੱਖ ਦਸ ਹਜ਼ਾਰ ਦੀ ਵਿਦ ਐਨਓਸੀ।
ਛੇ ਲੱਖ ਦਸ ਹਜ਼ਾਰ ਦੀ ਵਿਦ ਐਨਓਸੀ, ਦੋ ਹਜ਼ਾਰ ਸੋਲਾਂ ਸੋਲਾਂ ਦਸੰਬਰ ਦੇ।
ਵਿਦ ਐਨਓਸੀ, ਸਾਰੀ ਓਰੀਜਨਲ ਬੰਪਰ ਟੂ ਬੰਪਰ, ਸੋਲਾਂ ਦਸੰਬਰ।
ਲਓ ਜੀ, ਇਹ ਆ ਗਈ ਆਪਣੇ ਕੋਲ ਵੈਂਟੋ ਫੋਕਸਵੈਗਨ ਦੀ।
ਵੈਂਟੋ, ਇਹ ਟੌਪ ਮਾਡਲ ਆ, ਸਭ ਤੋਂ ਹਾਈ ਲਾਈਨ, ਬਾਰਾਂ ਮਾਡਲ ਆ, ਐਨਓ ਇਹ ਮਤਲਬ ਸੰਗਰੂਰ ਦੇ ਨੰਬਰ ਆ ਇਹਦਾ ਗੱਡੀ ਦਾ।
ਓਕੇ ਜੀ। ਹਾਂਜੀ।
ਚਾਰੋਂ ਟਾਇਰ ਨਵੇਂ, ਸਟਿੱਪਣੀ ਨਾਲ ਦੀ ਹੈ ਗੱਡੀ ਦੇ, ਓਰੀਜਨਲ ਉਨਾਨਵੇਂ ਹਜ਼ਾਰ ਚੱਲੀ ਆ, ਡੀਜ਼ਲ ਆ।
ਡੀਜ਼ਲ ਹੈ ਜੀ। ਹਾਂਜੀ।
ਇਹ ਗੱਡੀ ਦੇ ਦਾਂਗੇ ਤੁਹਾਨੂੰ ਲਾਸਟ ਵਾਰ, ਡਿਵਾਈਡ ਸਿਸਟਮ ਵਿੱਚ ਸਾਰਾ ਕੁਝ ਲੱਗਿਆ ਸਮਾਨ ਟੋਟਲ, ਸੀਟ ਸੂਟ ਕਵਰ, ਮੈਟਿੰਗ ਮੂਟਿੰਗ।
ਠੀਕ ਹੈ। ਹਾਂਜੀ।
ਤੇ ਇਹ ਦੇ ਦਾਂਗੇ ਤੁਹਾਨੂੰ ਦੋ ਲੱਖ ਪਝੱਤਰ ਹਜ਼ਾਰ ਦੀ।
ਦੋ ਲੱਖ ਪਚੱਤਰ ਹਜ਼ਾਰ ਦੇ ਆ ਬਣ ਜਾਊ।
ਹਾਂ ਜੀ,
ਤਿੰਨਾਂ ਚੋਂ ਤੁਹਾਡੇ ਜਿਹੜੀ ਫਿੱਟ ਬੈਠੂਗੀ ਉਹ ਲੈ ਜਿਓ। ਤੇ ਜਿਪਸੀ ਤਾਂ ਤੁਹਾਨੂੰ ਪਤਾ ਹੀ ਹੈ, ਜਿਹੜਾ ਬਾਈ ਨੂੰ ਜਿਪਸੀ ਦਾ ਸ਼ੌਂਕ ਆ ਉਹੀ ਹੱਥ ਪਾ ਲਊਗਾ ਆਰਾਮ ਨਾਲ।
ਹਾਂ ਜੀ।
ਤਿੰਨ ਆਪਸ਼ਨ ਹੈ, ਤਿੰਨੇ ਦੇਖਣ ਵਾਲੀਆਂ ਨੇ। ਇਹ ਕਿੰਨਾ ਮਾਡਲ ਹੈ ਜੀ?
ਇਹ ਜਿਪਸੀ ਹੁਣ ਆਈ ਹੈ, ਅਠਾਨਵੇਂ ਮਾਡਲ ਹੈ, ਅਠਾਈ ਤੱਕ ਵੈਲਿਡ ਆ, ਪੀ ਬੀ ਤੇਰਾਂ ਨੰਬਰ ਆ, ਫੋਰ ਬਾਈ ਫੋਰ ਆ।
ਅੱਛਾ, ਸੰਗਰੂਰ ਦਾ ਨੰਬਰ ਹੈ, ਫੋਰ ਬਾਈ ਫੋਰ ਹੈ।
ਹਾਂ, ਇਹ ਰਵਿੰਗ ਧਵਾਉਣ ਵਾਲੀ ਗੱਡੀ ਹੈ ਜੀ, ਅੱਜ ਹੀ ਆਈ ਹੈ ਕਾਰ ਇਹ।
ਹਾਂ, ਠੀਕ ਹੈ ਜੀ।
ਫੋਰ ਬਾਈ ਫੋਰ ਆ, ਜ਼ੀਰੋ ਦੋ ਆ ਤੇ ਅਠਾਈ ਤੱਕ ਵੈਲਿਡ ਆ ਅੱਗੇ, ਇੰਸ਼ੋਰੈਂਸ ਪਿਆ ਅੱਠ ਨੌਂ ਮਹੀਨਿਆਂ ਦਾ ਇਹਦਾ, ਟਾਇਰ ਸਾਰੇ ਨਵੇਂ ਨੇ ਇਹਦੇ ਕਾਰ ਦੇ।
ਹਾਂਜੀ, ਠੀਕ ਹੈ ਜੀ।
ਇਹ ਗੱਡੀ ਦੇ ਦਾਂਗੇ ਤੁਹਾਨੂੰ ਦੋ ਲੱਖ ਰੁਪਏ ਦੀ,
ਲੈ ਵੀਰੇ, ਦੋ ਲੱਖ ਰੁਪਏ ਦੇ ਵਿੱਚ ਦੋ ਹਜ਼ਾਰ ਅਠਾਈ ਤੱਕ ਵੈਲਿਡ ਹੈ ਨਾ।
ਫੋਰ ਬਾਈ ਫੋਰ ਪੈਟਰੋਲ। ਹਾਂ, ਨਾ ਓਕੇ ਕਰਾ ਕੇ ਦਵਾਂਗੇ, ਰਵਿੰਗ ਰੂਵਿੰਗ ਸਾਰੀ ਕਰਾ ਕੇ।
ਤੇ ਆਹ ਕਰਾਈ ਹੋਈ ਹੈ ਵੀਰੇ ਮੋਡੀਫਾਈ। ਆਜੋ ਜੀ।
ਇਹ ਮੋਡੀਫਾਈ ਤਿਆਰ ਜਿਪਸੀ, ਐਂਪ ਵੂਫਰ, ਅਲਾਏ ਟਾਇਰ ਸਾਰਾ ਕੁਝ ਲੱਗਿਆ ਇਹ 'ਚ ਨਵਾਂ, ਤੇ ਆਪਣਾ ਪਾਵਰ ਸਟੀਅਰਿੰਗ ਸਾਰਾ ਕੁਝ, ਉਹ ਵੀ ਗੱਡੀ ਪਾਵਰ ਸਟੀਅਰਿੰਗ ਸੀਗਾ।
ਹਾਂਜੀ,
ਇਹ ਗੱਡੀ ਦੇ ਦਾਂਗੇ ਤੁਹਾਨੂੰ ਦੋ ਲੱਖ ਦੀ ਇਹ ਵੀ।
ਇਹ ਵੀ ਦੋ ਲੱਖ ਰੁਪਏ ਦੀ।
ਛਿਆਨਵੇਂ ਮਾਡਲ ਹੈ, ਇਹਦੀ ਪਾਸਿੰਗ ਨਹੀਂ ਹੈਗੀ।
ਅੱਛਾ, ਇਹਦੀ ਪਾਸਿੰਗ ਨਹੀਂ, ਬਟ ਇਹ ਬਈ ਇਹ ਤਿਆਰ ਹੋਈ ਹੋਈ ਹੈ, ਇਹ ਕਿੰਗ ਮਾਡਲ ਦੇ ਵਿੱਚ ਹਨਾ।
ਹਾਂ, ਤਿਆਰ ਹੋਈ ਆ ਇਹ ਕਿੰਗ ਮਾਡਲ 'ਚ।
ਤੇ ਇੱਕ ਜਿਪਸੀ ਹੋਰ ਆ ਗਈ ਲੈ, ਇਹ ਵੀ ਤੇ।
ਇਹ ਜਿਪਸੀ ਹੈਗੀ ਹੈ ਦੋ ਦੋ ਹਜ਼ਾਰ ਪੰਜ ਮਾਡਲ ਆ, ਫਸਟ ਓਨਰ ਆ, ਸੰਗਰੂਰ ਦਾ ਨੰਬਰ ਆ ਓਰੀਜਨਲ।
ਹਾਂਜੀ
ਤੇ ਇਹ ਕਾਰ ਦੇ ਦਾਂਗੇ ਤੁਹਾਨੂੰ, ਫੋਰ ਬਾਈ ਫੋਰ ਹੈ ਵੀ, ਇਹ ਦੇ ਦਾਂਗੇ ਸਵਾ ਤਿੰਨ ਲੱਖ ਦੀ।
ਹਾਂਜੀ ਤਿੰਨ ਲੱਖ ਪੱਚੀ ਹਜ਼ਾਰ ਦੀ।
ਪੰਜ ਮਾਡਲ ਆ, ਫਸਟ ਓਨਰ ਆ, ਫੋਰ ਬਾਈ ਫੋਰ ਆ, ਪਾਸਿੰਗ ਅਠਾਈ ਤੱਕ।
ਤੇ ਪਾਸਿੰਗ ਇਹਦੀ ਜੀ? ਇਹਦੀ ਵੀ ਦੋ ਹਜ਼ਾਰ ਅਠਾਈ ਤੱਕ ਪਾਸਿੰਗ ਪਈ ਹੈ।
ਹਾਂਜੀ।
ਤੇ ਆਹ ਪਰਸਨਲ ਆ ਗਈ ਕਰਨੀ ਸੇਲ।
ਆਹ ਅੰਬੈਸਡਰ ਗੱਡੀ ਹੈ ਇਹ, ਜੇ ਜਿਹੜੇ ਬੰਦੇ ਨੇ ਰੇਟ ਲਾਉਣਾ ਹੋਵੇ ਉਹਨੂੰ ਦੇ ਦਾਂਗੇ ਪਰਸਨਲ, ਕੋਈ ਐ ਨਹੀਂ ਹੈਗਾ ਆਪਣਾ ਵਾਰਨਿੰਗ ਨਹੀਂ ਹੈਗੀ ਵੀ ਦੇਣੀ ਹੋ ਜ਼ਰੂਰੀ।
ਅੱਛਾ, ਖੁਦ।
ਜੇ ਕੋਈ ਕਈ ਵਾਰ ਬੰਦਾ ਚਾਹਵਾਨ ਆ ਗਿਆ ਅੰਬੈਸਡਰ ਦਾ ਬ੍ਰਾਂਡ ਨਿਊ ਗੱਡੀ ਰੱਖਣ ਵਾਲਾ, ਜਿਹੜੇ ਬੰਦੇ ਨੇ ਪੈਸੇ ਲਾਉਣੇ ਹੋਣ, ਉਹਨੂੰ ਆਪਾਂ ਦੇ ਦਾਂਗੇ ਗੱਡੀ ਇਹ ਤਿੰਨ ਲੱਖ ਰੁਪਏ ਦੀ।
ਹਾਂ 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 ਓਕੇ,
ਇਹ ਸਾਡੀ ਪਰਸਨਲ ਗੱਡੀ ਹੈ, ਬਿਲਕੁਲ ਬ੍ਰਾਂਡ ਨਿਊ ਕਾਰ ਆ, ਜਿਵੇਂ ਨਵੀਂ ਕਰਾ ਲਈ।
ਮੈਂ ਤਾਂ ਹੀ ਪੁੱਛਿਆ ਮੈਂ, ਕਿਉਂਕਿ ਬਾਈ ਹੋਰ ਖੁਦ ਹੀ ਚਲਾ ਰਹੇ ਨੇ ਗੱਡੀ ਤਾਂ।
ਹਾਂ, ਹੁਣ ਖੜੀ ਹੈ, ਚਲਾਉਂਦੇ ਨੇ ਅਸੀਂ, ਘੱਟ ਚਲਾਉਂਦੇ ਆ, ਪਰ ਵੇਚਣੀ ਨਹੀਂ ਸੀ ਗੱਡੀ।
ਹਾਂ, ਓਕੇ,
ਪਰ ਐ ਵੀ ਜੇ ਕੋਈ ਬੰਦਾ ਵਧੀਆ ਲੈਣ ਵਾਲਾ ਆ ਗਿਆ ਤਾਂ ਆਪਾਂ ਇਹ ਗੱਡੀ ਦੇ ਦਾਂਗੇ। ਯਾਨੀ ਕਿ ਐ ਨਹੀਂ ਹੈਗਾ ਵੀ ਕੋਈ ਬੰਦਾ ਕਹਿੰਦਾ ਦੋ ਲੱਖ ਲੈ ਲਓ, ਢਾਈ ਲੱਖ ਲੈ ਲਓ, ਉਹ ਬੰਦਾ ਫੋਨ ਨਾ ਕਰੇ ਆਪਾਂ ਨੂੰ।
ਹਾਂ
ਆਪਾਂ ਯਾਨੀ ਗੱਡੀ ਤਿੰਨ ਲੱਖ ਤੋਂ ਇੱਕ ਰੁਪਿਆ ਘੱਟ ਨਹੀਂ ਦੇਣੀ।
ਬਾਈ, ਜਿਹੜਾ ਹਾਂ ਬਾਈ, ਜਿਵੇਂ ਬਾਈ ਹੋਰਾਂ ਦੀ ਰੀਜਨਲ ਰੱਖੀ ਹੋਈ ਹੈ, ਉਸੇ ਹਿਸਾਬ ਨਾਲ ਬਾਈ ਹੋਰਾਂ ਨੇ ਪੈਸੇ ਮੰਗ ਲਏ।
ਟੌਪ ਮਾਡਲ ਆ। ਹਾਂ,
ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਐਂਬੈਸਡਰ ਨੂੰ ਹੱਥ ਕੌਣ ਪਾਊਗਾ, ਤੇ ਤਿੰਨ ਲੱਖ ਰੁਪਈਆ ਆਪਣਾ ਰੇਟ ਇਹਦਾ, ਜਿਹਨੇ ਲੈਣੀ ਹੈ ਬਾਈ।
ਸਭ ਤੋਂ ਟੌਪ ਮਾਡਲ ਆ। ਹਾਂ, ਇਹ ਨਵੀਂ ਤਾਂ ਮਿਲਦੀ ਨਹੀਂ।
ਬਾਕੀ ਕੋਈ ਵੇਚਣ ਦੀ ਸਲਾਹ ਹੈ ਨਹੀਂ, ਇਹਨਾਂ ਨੇ ਕਿਹਾ ਵੀ ਜਿਹੜੇ ਬੰਦੇ ਨੇ ਕਈ ਵਾਰ ਸ਼ੌਂਕ ਹੋਇਆ।
ਹਾਂ, ਜੇ ਕੋਈ ਹਾਂ ਚਾਹਵਾਨ ਹੋਇਆ ਤਾਂ ਨਹੀਂ ਨਹੀਂ ਹਾਂ ਕੋਈ ਜ਼ਰੂਰਤ ਨਹੀਂ।
ਹਾਂ, ਨਹੀਂ ਨਹੀਂ,
ਹਾਂ ਜੀ, ਕਈ ਵਾਰ ਨਹੀਂ ਪੈਸੇ ਲਾ ਸਕਦਾ ਬੰਦਾ ਇੰਨਾ, ਫਿਰ ਫੋਨ ਕਰਨ ਦਾ ਫਾਇਦਾ ਨਹੀਂ ਕੋਈ।
ਹਾਂ ਫੇਰ ਨਾ ਕਰਿਓ ਬਈ, ਰੇਟ ਰੂਟ ਘਟਾ ਕੇ ਇਹਦਾ ਫੋਨ ਨਾ ਕਰਿਓ, ਮੁੱਕਦੀ ਗੱਲ ਇਹ ਹੈ।
ਹਾਂ ਹਾਂ ਹਾਂ,
ਬਾਕੀ ਵੀਰੇ ਲੋਨ ਹੋ ਜਾਊਗਾ ਆਪਣਾ ਦੋ ਹਜ਼ਾਰ ਦਸ ਤੋਂ ਉੱਪਰ, ਦਸ ਤੋਂ ਉੱਪਰ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ।
ਦਸ ਤੋਂ ਉੱਪਰ ਗੱਡੀ ਆ ਤੇ।
ਪੰਜਾਬ ਦੇ ਤੁਸੀਂ ਕਿਹੜੇ ਵੀ ਸ਼ਹਿਰ, ਕਿਸੇ ਵੀ ਪਿੰਡ ਤੋਂ ਲੋਨ ਕਰਵਾ ਦਾਂਗੇ। ਬਾਕੀ ਜਿੰਨੀਆਂ ਛੋਟੀਆਂ ਗੱਡੀਆਂ ਦੋ ਹਜ਼ਾਰ ਦਸ ਤੋਂ ਥੱਲੇ, ਉਹ ਸਾਰੀਆਂ ਤੁਹਾਨੂੰ ਕੈਸ਼ 'ਚ ਹੀ ਲੈ ਕੇ ਜਾਣੀਆਂ ਪੈਣਗੀਆਂ। ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਵੀਰਾਂ ਤੱਕ ਆਪਣੀ ਵੀਡੀਓ ਇਹ ਪਹੁੰਚ ਸਕੇ।